ਵੱਛੀ ਕੋਲੇ ਦੁੱਧ ਆ ਜਿਹੜਾ ਦੁੱਧ ਤੀਹ ਕਿਲੋ ਆ, ਲੇਵਾ ਆ ਗਿਆ ਬਿਲਕੁਲ ਫਿਕਸ ਆ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਕਿਲਾ ਬਠੂਹਾ, ਤਹਿਸੀਲ ਧੂਰੀ ਤੇ ਜ਼ਿਲ੍ਹਾ ਸੰਗਰੂਰ, ਨੇੜੇ ਮਸਤੂਆਣਾ ਸਾਹਿਬ ਗੁਰੂ ਘਰ ਰਹਿ ਜਾਂਦਾ। ਬਾਈ ਹੋਰਾਂ ਨੂੰ ਦੋ ਜਾਨਵਰ ਦਿਖਾਵਾਂਗੇ, ਇੱਕ ਤਾਂ ਆਹ ਵੱਛੀ ਦਿਖਾਵਾਂਗੇ, ਤਿਆਰ ਦੁੱਧ ਆ ਤੀਹ ਕਿਲੋ ਕੰਡੇ ਦਾ ਤੇ ਨਾਲ ਵੀ ਟੌਪ ਦੇ ਸੀਮਨ ਦੀ ਵੱਛੀ ਆ, ਤੇ ਇੱਕ ਸੱਜਣੋਂ ਵੱਛੀ ਆ ਇੱਧਰਲੇ ਬੰਨੇ, ਇਹ ਆ ਗਈ ਗੱਭਣ। ਬਾਕੀ ਡਿਟੇਲ ਬਾਈ ਨੂੰ ਪੁੱਛ ਲਾਂਗੇ, ਜਿਹੜਾ ਰੇਟ ਆ ਰੇਟ ਬਾਈ ਤੋਂ ਵੀਡੀਓ 'ਚ ਹੀ ਕਰਾ ਦਾਂਗੇ, ਬਾਕੀ ਗੱਲਬਾਤ ਤੁਹਾਡੀ ਬਾਈ ਨਾਲ ਕਰਾ ਦਿੰਦੇ। ਆ ਜਾਓ ਬਾਈ, ਹੋਰ ਕੀ ਹਾਲ ਆ ਜੀ?
ਵਧੀਆ ਵੀਰੇ।
ਚੜ੍ਹਦੀ ਕਲਾ। ਆ ਉਧਰ ਵੀ ਗਰੀ ਕੈਮਰਾ ਘੁਮਾ ਦੀ।
ਹਾਂ, ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ।
ਬਾਈ ਕੋਲ ਤਕਰੀਬਨ ਮੇਰਾ ਖਿਆਲ ਆ ਗਾਂ ਮਹੀਨੇ ਮੱਝ ਇੱਕ ਅੱਧੀ ਆ ਨਾ।
ਹਾਂ, ਇੱਕ ਮੈਂਸ ਆ ਵੀਰੇ ਆਪਣੇ ਲਵੇ ਝੋਟੀ ਪਹਿਲੇ ਤੋਂ।
ਠੀਕ ਹੈ ਜੀ, ਆ ਨਾਮ ਤੇ ਨੰਬਰ ਬੋਲ ਦਿਓ ਜੀ।
ਨਾਮ ਆ ਲਖਵੀਰ ਸਿੰਘ, ਪਿੰਡ ਬਟੂਹਾ, ਤਹਿਸੀਲ ਧੂਰੀ, ਜ਼ਿਲ੍ਹਾ ਸੰਗਰੂਰ। ਫੋਨ ਨੰਬਰ ਹੈਗਾ ਅਠਾਨਵੇਂ ਪੰਜ ਸੌ ਅਠਵੰਜਾ ਅਠਾਈ ਨੌ ਸੌ ਉਨਾਸੀ,
ਹਾਂਜੀ, ਅਠਾਨਵੇਂ ਪੰਜ ਅਠਵੰਜਾ ਅਠਾਈ ਨੌ ਸੌ ਸੱਤ ਨੌ ਲਾਸਟ ਦੇ ਨਾ।
ਅਠਾਈ ਨੌ ਸੌ ਉਨਾਸੀ ਸੱਤ ਨੌ। ਹਾਂ ਵੀਰੇ।
ਤੇ ਆਪਣਾ ਬਈ ਵਪਾਰ ਦਾ ਕੰਮ ਤਾਂ ਨਹੀਂ?
ਨਾ ਵੀਰੇ, ਆਪਣਾ ਘਰੇਲੂ ਕੰਮ ਹੈਗਾ।
ਘਰੇਲੂ, ਠੀਕ ਹੈ ਗੱਲ।
ਹਾਂ ਵੀਰੇ, ਦੁੱਧ ਪਾਉਣਾ ਆਪਾਂ ਡੇਅਰੀ 'ਚ ਵਧੀਆ।
ਤੇ ਸ਼ੁਰੂਆਤ ਫਿਰ ਆਹ ਵੱਛੀ ਤੋਂ ਕਰਦੀ ਆ।
ਹਾਂਜੀ।
ਮਾਰ ਗਰੀ ਕੈਮਰਾ ਇੱਥੇ, ਪ੍ਰਿੰਟ ਪ੍ਰਿੰਟ ਕਰਾ ਦੇ ਚੈੱਕ। ਸੀਮਨ ਦਾ ਤਾਂ ਨਹੀਂ ਪਤਾ ਬਈ ਕਿਹੜੇ ਦੀ ਆ?
ਨਹੀਂ, ਸੀਮਨ ਦਾ ਨਹੀਂ ਪਤਾ ਵੀਰੇ, ਇਹਦੇ ਪਿੱਛੇ ਕਿਹੜੀ ਬੱਸੀ ਆ, ਉਹ ਲਾਪ ਦੀ ਹੈਗੀ ਉਹ।
ਠੀਕ ਹੈ ਗੱਲ। ਅਲਾਪ ਦੀ।
ਹਾਂ,
ਪਹਿਲਾਂ ਗਰੀ ਆ ਵੱਛੀ ਤੀ ਮਾਰ ਯਾਰ ਕੈਮਰਾ। ਇੱਕ ਗੱਲ ਹੋਰ ਦੱਸ ਦਣਾ, ਇੱਕ ਤਾਂ ਸੁਧਰੀ ਹੋਈ ਬਰੀਡ ਦੀ ਗਾਂ ਬਾਈ ਕੋਲੇ ਬਕਾਊ ਆ ਇਹ, ਤੇ ਜਿਹੜੀ ਨਾਲ ਆ ਵੱਛੀ ਆ, ਇਹ ਮੰਨ ਲਓ ਵੀ ਤੁਹਾਡੇ ਕੋਲੇ ਦੋ ਬਰੀਡਾਂ ਆ ਗਈਆਂ ਘਰੇ, ਦੋ ਜਾਨਵਰ ਆ ਗਏ, ਇੱਕ ਦੇ ਨਾਲ ਇੱਕ ਫਰੀ ਵਾਲਾ ਸਿਸਟਮ ਹੀ ਆ। ਤੇ ਸੂਆ ਵੱਛੀ ਦਾ ਕਿਹੜਾ ਬਾਈ ਇਹਦਾ?
ਇਹ ਦੂਜਾ ਸੂਆ ਵੀਰੇ,
ਤੋਰ ਦੇ ਖੋਲ ਕੇ। ਸੂਆ ਦੂਜਾ, ਸੂਈ ਕਿੰਨੇ ਕੁ ਦਿਨ ਦੀ ਹੋਊ ਬਾਈ?
ਪੱਚੀ ਕੁ ਦਿਨਾਂ ਦੀ ਸੂਈ ਹੈ ਵੀਰੇ।
ਪੱਚੀ ਦਿਨਾਂ ਦੀ। ਮੈਲੇ ਮੂਲੇ ਲੱਗ ਗਟੀ।
ਹਾਂ ਵੀਰੇ,
ਤੇ ਦੁੱਧ ਹਾਜ਼ਰ ਕਿੰਨਾ ਬਾਈ ਹੁਣ?
ਤੀਹ ਕਿਲੋ ਆ ਵੀਰੇ ਕੰਡੇ ਤੇ, ਆਪਾਂ ਰੋਜ਼ ਤੋਲ ਦਿਆਂਗੇ, ਆਪਣੇ ਲਵੇ ਕੰਡਾ ਹੈਗਾ ਡੇਅਰੀ 'ਚ।
ਕੰਡੇ ਤੋਲਣ ਵਾਲਾ ਤੀਹ ਲੀਟਰ ਤਾਂ ਨਹੀਂ ਹੈਗੇ?
ਹਾਂ ਵੀਰੇ। ਨਾ ਨਾ, ਕਿਲੋਆਂ 'ਚ ਆ ਵੀਰੇ ਤੀਹ, ਲੀਟਰਾਂ 'ਚ ਤਾਂ ਫਿਰ ਵੱਧ ਜੂਗਾ।
ਇੱਕ ਗੱਲ ਤੁਹਾਨੂੰ ਸੱਜਣੋ ਹੋਰ ਦੱਸ ਦਿੰਦਾ, ਜਿਹੜਾ ਟਾਈਮ ਆ, ਟਾਈਮ ਗਿਆਰਾਂ ਸਾਢੇ ਗਿਆਰਾਂ ਵਜੇ ਦਾ। ਸਵੇਰ ਦੀ ਚਬਾਈ ਬਾਈ ਦੀ ਤਕਰੀਬਨ ਪੰਜ ਕੁ ਵਜੇ ਦੀ ਕਰੀ ਹੋਈ ਆ, ਕਿਉਂਕਿ ਵੱਛੀ ਕੋਲੇ ਦੁੱਧ ਆ ਜਿਹੜਾ ਦੁੱਧ ਤੀਹ ਕਿਲੋ ਆ, ਲੇਵਾ ਆ ਗਿਆ ਬਿਲਕੁਲ ਫਿਕਸ ਆ। ਆਥਣ ਨੂੰ ਤਾਂ ਬਾਈ ਫਿਰ ਅੜ ਜਾਂਦਾ ਹੋਊ ਕੰਮ ਜਮੀ ਥੱਲੇ ਆ।
ਹਾਂ ਹਾਂ ਵੀਰੇ, ਬਹੁਤ ਜ਼ਿਆਦਾ ਟਾਈਮ ਟੂ ਟਾਈਮ ਚੋਣੀ ਪੈਂਦੀ ਹੈਗੀ।
ਕੇਰਾਂ ਹੋਰ ਘੁਮਾ ਦੀ ਆ, ਘੁਮਾ ਦੇ ਘੁਮਾ ਦੇ, ਕਿਉਂਕਿ ਤਲਿਆਰਾ ਬਾਈ ਤੋਂ ਆਪਾਂ ਨਹੀਂ ਪਵਾਇਆ ਹੁਣ ਇਹਦੇ, ਕਿਉਂਕਿ ਉਦਾਂ ਗਲ 'ਚ ਸੰਗਲ ਨਾਲ ਹੀ ਆ, ਘਰੇਲੂ ਸੱਜਣਾ, ਵਪਾਰ ਵਾਲਾ ਸੀਨ ਨਹੀਂ।
ਸੀਲ ਸਾਊ ਬਹੁਤ ਆ ਵੀਰੇ, ਕੋਈ ਦਿੱਕਤ ਹੀ ਨਹੀਂ ਹੈਗੀ ਕਿਸੇ ਨੂੰ।
ਤੇ ਚਬਾਈ ਇਹਦੀ ਮਸ਼ੀਨ ਤੇ ਕਰਦੇ ਆ ਕਿ ਹੱਥੀ ਬਾਈ?
ਦੋਨੇ ਵਾਰੀ ਵੀਰੇ, ਕਿਵੇਂ ਚਾਹੇ ਮਸ਼ੀਨ ਤੇ ਕਰ ਲਓ ਚਾਹੇ ਹੱਥੀਂ ਚੋਲੋ। ਕਈ ਵਾਰ ਲਾਈਟ ਲੂਟ ਭੱਜ ਜਾਂਦੀ ਹੈ, ਫਿਰ ਹੱਥੀਂ ਵੀ ਚੋਣੀ ਪੈਂਦੀ ਹੈਗੀ।
ਠੀਕ ਆ ਗੱਲ। ਤੇ ਫਿਰ ਹੱਥੀ ਵੀ ਚਬਾਈ ਕਰ ਲੈਣਾ, ਮਤਲਬ ਕਹਿਣ ਦਾ ਭਾਵ ਡਬਲ ਸ਼ੇਡ ਹੀ ਆ, ਦੋਨਾਂ ਪਾਸੇ ਚੱਲਦੀ ਆ।
ਹਾਂ ਹਾਂ ਵੀਰੇ, ਹਾਂ ਹਾਂ ਵੀਰੇ, ਡਬਲ ਸਾਈਡ
ਆ ਲਿਆ ਬਾਈ, ਘੁਮਾ ਲਿਆ ਇਧਰੋਂ। ਤੀਹ ਕਿਲੋ ਬਾਈ ਕੰਡੇ ਤੇ ਨਹੀਂ, ਤੀਹ ਕਿਲੋ ਦੁੱਧ ਆਪਾਂ ਡੰਗ ਤੋਂ ਡੰਗ ਚਬਾ ਕੇ ਦੇ ਦਾਂਗੇ, ਕੋਈ ਦਿੱਕਤ ਵਾਲੀ ਗੱਲ ਤਾਂ ਨਹੀਂ।
ਦੋਨਾਂ ਪਾਸੇ ਬਹਿ ਕੇ ਚੋਲੋ, ਕੋਈ ਮਰਜ਼ੀ, ਕੋਈ ਚੱਕਰ ਨਹੀਂ। ਚਬਾ ਦਾਂਗੇ ਵੀਰੇ, ਜੇ ਚਾਰ ਡੰਗ ਚੋਲੇ ਬਾਈ, ਇੱਕ ਪਰਸੈਂਟ ਵੀ ਨਹੀਂ ਵੀਰੇ।
ਤੇ ਚਬਾਈ ਦੀ ਕਿਵੇਂ ਆ?
ਚਵਾਈ ਚ ਪੋਲੀ ਹੈ ਵੀਰੇ ਜਮਾ।
ਆ ਕਿਉਂਕਿ ਜਦੋਂ ਹੱਥੀਂ ਚੋਣੇ ਉਦੋਂ ਚਬਾਈ ਦਾ ਆਈਡੀਆ ਹੋ ਜਾਂਦਾ।
ਨਾ ਨਾ ਵੀਰੇ, ਇਹ ਦੋ ਦਾਣੇ ਚੋਣੇ ਵਾਲੇ ਲੈ ਬਹਿ ਕੇ।
ਤੇ ਜਿਹੜਾ ਆਰਡਰ ਆ, ਆਰਡਰ ਸੱਜਣੋ ਤੁਸੀਂ ਇਹ ਮੰਨ ਲਓ ਵੀ ਆਰਡਰ ਬੜਾ ਕਮਾਲ ਦਾ ਰੱਖਦੇ ਆ, ਠੋਸ ਆਰਡਰ ਰੱਖਦੇ ਆ ਬਿਲਕੁਲ। ਤੇ ਜਿਹੜਾ ਟਾਈਮ ਆ, ਟਾਈਮ ਇਹ ਮੰਨ ਲਓ ਵੀ ਗਿਆਰਾਂ ਸਵਾ ਗਿਆਰਾਂ ਵਜੇ ਦਾ ਟਾਈਮ ਆ। ਡੰਗ ਤੇ ਤਾਂ ਬਾਈ ਕਹਿੰਦਾ ਉਹੀ ਪਹਿਲਵਾਨ ਵਾਲਾ ਸਿਸਟਮ ਹੀ ਹੋ ਜਾਂਦਾ, ਵੱਛੀ ਤੁਰਦੀ ਏ ਮਸਾਂ।
ਸੂਆ ਦੂਜਾ, ਜਿਵੇਂ ਭਰਾ ਕਹਿੰਦੇ ਨੇ ਆਪਾਂ ਘਰੇਲੂ ਘਰ ਚੋਂ ਵੱਛੀ ਲੈਣੀ ਆ, ਬਹੁਤ ਕਮਾਲ ਦੀ ਬਰੀਡ ਹੈ। ਤੇ ਨਾਲ ਗਹਿਰੀ ਮਾਰਦੇ ਵੱਛੀ ਤੇ ਕੈਮਰਾ। ਵੱਛੀ ਕਿਹੜੇ ਹੀ ਦੱਸਿਆ ਸੀ ਬਾਈ?
ਅਲਾਪ ਦੀ ਹੈ ਵੀਰੇ, ਵੱਛੀ ਵੀ ਵਧੀਆ ਟੌਪ ਦੀ ਹੈਗੀ।
ਠੀਕ ਹੈ ਗੱਲ ਆ। ਵੱਛੀ ਬਾਈ ਕਹਿੰਦਾ ਅਲਾਪ ਨਾਮ ਤੋਂ ਸੀਮਨ ਆਉਂਦਾ ਉਹਦੀ ਆ।
ਜੇ ਕੋਈ ਵੱਛੀ ਛੱਡੇ ਤਾਂ ਆਪਾਂ ਰੱਖ ਵੀ ਲਵਾਂਗੇ ਦਸ ਹਜ਼ਾਰ, ਦਸ ਹਜ਼ਾਰ ਦੀ ਰੱਖ ਲਾਂਗੇ ਵੀਰੇ।
ਕਿੰਨੇ ਦੀ ਕੱਟ ਲਾਂਗੇ? ਤੇ ਆ ਵੱਛੀ ਦੇ ਕਿੰਨੇ ਪੈਸੇ ਲੈ ਲਾਂਗੇ ਫਿਰ?
ਇਹਦਾ ਇੱਕ ਲੱਖ ਪੈਂਤੀ ਹਜ਼ਾਰ ਵੀਰੇ।
ਇੱਕ ਲੱਖ ਤੇ ਪੈਂਤੀ ਹਜ਼ਾਰ ਇਹਦਾ ਮੁੱਲ ਆ ਸੱਜਣੋ। ਮਾਫੀ ਮੂਫੀ ਮਾੜੀ ਮੋਟੀ ਉਹ ਚੋਂ ਕਰ ਦਾਂਗੇ ਮਾਨਤਾਨ।
ਮੌਕੇ ਤੇ ਕਰ ਦਾਂਗੇ ਵੀਰੇ, ਮਾਨਤਾਨ ਕਰ ਦਾਂਗੇ ਵੀਰੇ।
ਦੁੱਧ ਤੀਹ ਕਿਲੋ ਕੰਡੇ ਲਵਾ ਕੇ ਦੇ ਦਾਂਗੇ।
ਚਾਰ ਵਾਰੀ ਚੋਲੇ ਬੰਦਾ ਜੇ ਵੀਰੇ, ਕੋਈ ਚੱਕਰ ਹੀ।
ਠੀਕ ਹੈ ਗੱਲ, ਤਸੱਲੀ ਬਾਈ ਕਹਿੰਦਾ ਹਰੇਕ ਪੱਖ ਤੋਂ ਕਰਾ ਦਾਂਗੇ, ਦੁੱਧ ਤੀਹ ਕਿਲੋ ਕੰਡੇ ਲਵਾ ਦਾਂਗੇ।
ਹਾਂ,
ਮੁੱਲ ਇੱਕ ਪੈਂਤੀ, ਨਾਲ ਅਲਾਪ ਦੀ ਵੱਛੀ, ਦਸ ਹਜ਼ਾਰ ਦੀ ਕੱਟ ਲਾਂਗੇ ਜੇ ਕਿਸੇ ਸੱਜਣ ਨੇ ਬਾਈ ਕਹਿੰਦਾ ਕਟਾਉਣੀ ਆ। ਤੇ ਹੁਣ ਮਾਰਦੇ ਗਰੀ ਆ ਵੱਛੀ ਤੇ ਕੈਮਰਾ। ਕੱਦ ਕੁੱਦ ਇਹਦਾ ਵੀ ਚੰਗਾ, ਕੱਦ ਕਾਠ ਬਹੁਤ ਚੰਗਾ ਤੇ ਫਿੱਟ ਫਿੱਟ ਜੀ ਆ ਗਈ। ਤੋਰ ਦੋ ਜੀ ਖੋਲ ਕੇ ਇਹਨੂੰ ਵੀ। ਇਹ ਪਹਿਲਾਂ ਸੂੰਦੀ ਆ ਬਾਈ?
ਇਹ ਪਹਿਲਣ ਆ ਵੀਰੇ, ਭਲੂਣ ਆ।
ਇਹ ਆਪਾਂ ਦੰਦ ਇਹਦੇ ਕਰੇ ਸੀ ਚੈੱਕ, ਮੇਰਾ ਖਿਆਲ ਦੁੱਗ ਦੇ ਦੰਦ ਹਲੇ ਨੇ ਬਰਾਬਰ ਨਹੀਂ ਕੀਤੇ ਸੱਜਣੋਂ, ਚੱਕੀ ਜਾਂਦੀ ਆ ਦੁੱਗ ਦੇ ਦੰਦ। ਇਹਦੀ ਮਾਂ ਦਾ ਦੁੱਧ ਕਿੰਨਾ ਕੁ ਸੀ ਬਾਈ?
ਇਹਦਾ ਚਾਲੀ ਕੁ ਲੀਟਰ ਦੀਗਾ ਵੀਰੇ ਕਿਲੋਆਂ ਚ।
ਜਮਾ ਜੈਨੂਅਨ ਆਪ ਤਾਂ ਨਹੀਂ ਪਤਾ ਕਿਹੜੇ ਸੀਮਨ ਦੀ ਆ?
ਹਾਂ ਵੀਰੇ, ਜੈਨੂਅਨ। ਨਹੀਂ, ਆਪ ਨਹੀਂ ਇਹਦਾ ਕਨਫਰਮ ਹੈਗਾ ਵੀਰੇ ਕੋਈ।
ਠੀਕ ਆ ਗੱਲ। ਤੇ ਇਹ ਬਾਈ ਦੀ ਗੱਲ ਮੈਨੂੰ ਬਹੁਤ ਵਧੀਆ ਲੱਗੀ, ਜਿਵੇਂ ਕਈ ਭਰਾ ਕਹਿੰਦੇ ਆ ਹਨਾ ਵੀ ਇਹ ਤਾਂ ਫਲਾਨੇ ਸੀਮਨ ਦੀ ਆ, ਫਲਾਨੇ ਦੀ ਆ। ਸੀਮਨ ਨਹੀਂ ਬਾਈ ਕਹਿੰਦਾ ਆਪਾਂ ਨੂੰ, ਕਿਉਂਕਿ ਜਿਹਦੀ ਡਿਟੇਲ ਪਤਾ ਬਾਈ ਨੇ ਵੱਛੀ ਦੀ ਡਿਟੇਲ ਦੱਸਤੀ। ਪਰ ਉਦਾਂ ਹੈਗੀ ਜਾਤ ਨਸਲ ਬਰੀਡ ਵਾਲੀ ਆ ਵੱਛੀ, ਹੈ ਕਿਸੇ ਚੰਗੇ ਸੀਮਨ ਦੀ।
ਇਹਦਾ ਜੇ ਕਿਸੇ ਨੇ ਨਵਾਂ ਕੰਮ ਸ਼ੁਰੂ ਕਰਨਾ ਬਾਈ, ਵਧੀਆ ਟੌਪ ਦੀਆਂ ਨੇ ਜਮਾਂ।
ਕਿੰਨੇ ਦਿਨ ਕਿੰਨੇ ਦਿਨ ਕੱਢੂ ਬਾਈ ਇਹ?
ਇਹ ਲੈ ਜੂ ਪੰਦਰਾਂ ਤੋਂ ਅਠਾਰਾਂ ਦਿਨ ਵੀਰੇ ਹਜੇ।
ਕਿਹੜਾ ਹੋਰ ਕਮਾ ਦੋ ਜੀ ਇੱਥੋਂ। ਪੰਦਰਾਂ ਕੁ ਦਿਨ ਬਾਈ ਕਹਿੰਦਾ ਇਹਦੇ ਪੈਂਡਿੰਗ ਨੇ। ਤੇ ਭਲ ਜੀ ਲੱਗ ਗਈ ਪਾਉਣ। ਤੇ ਲੇਵਾ ਸੱਜਣੋ ਇਹ ਵੀ ਫਿਕਸ ਫਿਕਸ ਜਿਹਾ ਰੱਖੂਗੀ ਨਾਲ ਲੱਗਮਾ, ਜਿੱਦਾਂ ਦਾ ਆਪਾਂ ਕਹਿ ਲਈਏ ਵੀ ਗਾਵਾਂ 'ਚ ਕਾਮਯਾਬ ਹੁੰਦਾ। ਦੁੱਗ ਦੇ ਦੰਦਾਂ 'ਚ ਚੱਕੀ ਜਾਂਦੀ ਆ, ਕੱਦ ਕਾਠ ਵੀ ਸੋਹਣਾ, ਜਾਤ ਨਸਲ ਬਰੀਡ ਵੱਛੀ 'ਚ ਆ ਗਈ ਫੁੱਲ, ਮਜ਼ਬੂਤ ਆ ਗਈ ਹਰੇਕ ਪੱਖ ਤੋਂ, ਲੈਗ ਸਕੋਰ ਵਾਲੇ ਪੱਖ ਤੋਂ, ਬੋਡੀ ਸਟਰਕਚਰ ਚੋਂ ਤੇ ਉੱਤੋਂ ਵੀ ਬਿਲਕੁਲ ਸਟ੍ਰੇਟ ਆ ਗਈ। ਤੇ ਇਹਦੀ ਮਾਂ ਦਾ ਦੁੱਧ ਬਾਈ ਨੇ ਦੱਸਿਆ ਚਾਲੀ ਕਿਲੋ ਬਾਈ।
ਹਾਂ ਵੀਰੇ,
ਇਹ ਕਿੰਨਾ ਕੁ ਪਾ ਸਕਦੀ ਹੈ ਆਈਡੀਆ ਜਾਂ ਜਿਵੇਂ ਆਪਾਂ ਗਾਵਾਂ
ਪੱਚੀ ਕੁ ਦਾ ਮੌਜਾਂ ਨਾਲ ਹੀ ਪਾ ਦੂ ਵੀਰੇ ਪਹਿਲਾਂ ਸੂਏ।
ਘੱਟ ਤੋਂ ਘੱਟ ਹਨਾ?
ਹਾਂ, ਤੂੜੀ ਦੀ ਪਾ ਦੂ ਵੀਰੇ, ਇਕੱਲੀ ਤੂੜੀ ਦੀ ਚੱਲਦੀਆਂ ਨੇ ਇਹ ਆਪਣੇ।
ਠੀਕ ਆ ਗੱਲ,
ਆ ਵੀ ਤੂੜੀ ਦੇ ਵੀਰੇ, ਕੋਈ ਹਰਾ ਚਾਰਾ ਨਹੀਂ ਇਹਨਾਂ ਨੂੰ, ਕੁਛ ਵੀ ਨਹੀਂ ਹੈਗਾ ਵੀਰੇ।
ਚਾਰ ਤੇ ਹਰਾ ਨਹੀਂ ਹੈਗਾ। ਠੀਕ ਆ ਗੱਲ। ਬਾਈ ਕਹਿੰਦਾ ਕੱਲੀ ਤੂੜੀ ਤੇ ਫੀਡ ਪਾਉਣੇ ਆ, ਵੀ ਚਾਰ ਹਰੇ ਵਾਲਾ ਸਿਸਟਮ ਨਹੀਂ। ਸੁਭਾਅ ਦੀ ਕਿਵੇਂ ਬਾਈ?
ਬਹੁਤ ਵਧੀਆ ਵੀਰੇ, ਕੋਈ ਚੱਕਰ ਹੀ ਨਹੀਂ।
ਗਰਮ ਗੁਰਮ ਤਾਂ ਨਹੀਂ ਹੈਗੀ?
ਨਾ ਨਾ, ਇਹਦਾ ਰੋਜ਼ ਨਮਾਉਣੇ ਖੜ ਜਾਂਦੀ ਸੀ ਲੋਕ।
ਠੀਕ ਹੈ ਗੱਲ, ਠੀਕ ਆ। ਹਾਂ, ਥੋੜੀ ਥੋੜੀ ਭਲ ਲੱਗ ਗਈ ਕਰਨਾ ਨਾ। ਉਹ ਲੇਵਾ ਰੱਖੂ ਜਮਾ ਨਾਲ ਲੱਗਵਾ ਜਾ ਆ।
ਹਾਂ, ਲੱਗ ਗਈ ਵੀਰੇ। ਹਾਂ ਵੀਰੇ,
ਲੇਵਾ ਸੱਜਣੋਂ ਫਿਕਸ ਜਿਹਾ ਰੱਖੂ ਤੇ ਕੱਦ ਚੰਗਾ ਵੱਛੀ ਦਾ, ਕੱਦ ਨਹੀਂ ਛੋਟਾ ਬਾਈ।
ਫਿਕਸ ਰੱਖੋਗੇ ਗੱਚਾਂ ਤੋਂ ਉੱਪਰ ਹੀ।
ਹੋਈਆਂ ਇਹਨੂੰ ਮਾੜਾ ਸਾਈਡ ਨੂੰ, ਇਹ ਉਰਲੇ ਉਰਲੇ ਬੰਨੇ ਆ ਜਾ ਤੇ ਇੱਥੋਂ ਦਿਖਾ ਦੀ ਗਹਿਰੀ ਸਾਰੀ ਪ੍ਰਿੰਟ ਪ੍ਰਿੰਟ ਕਰਾ ਦੀ ਚੈੱਕ। ਤੇ ਮੇਨ ਗੱਲ ਆ ਜਿਹੜੀ, ਬਹੁਤ ਸਾਫ ਸੁਥਰੇ ਜਾਨਵਰ ਨੇ ਬਾਈ ਕੋਲੇ। ਤੇ ਇਹਦੇ ਬਾਈ ਕਿੰਨੇ ਪੈਸੇ ਲਵਾਂਗੇ ਫਿਰ
ਇਹਦਾ ਵੀਰੇ ਮੌਕੇ ਤੇ ਕਰ ਲਾਂਗੇ ਪੰਦਰਾਂ ਕੁ ਦਿਨਾਂ ਨੂੰ ਰੇਟ।
ਜੇ ਕਿਸੇ ਨੇ ਅੱਜ ਹੀ ਲੈਣੀ ਹੋਵੇ?
ਅੱਜ ਕਰ ਦਾਂਗੇ ਵੀਰੇ ਲੱਖ ਰੁਪਏ ਦੀ।
ਅੱਜ ਲੱਖ ਦੀ ਦੇ ਦਾਂਗੇ ਜੇ ਕਿਸੇ ਸੱਜਣ ਨੇ ਲੈਣੀ ਹੈ।
ਹੂੰ,
ਤੇ ਮਾਨਤਾਨ ਕਰ ਦਾਂਗੇ।
ਕਰ ਦਾਂਗੇ ਵੀਰੇ, ਜੋੜੇ 'ਚ ਵੀ ਕਰ ਦਾਂਗੇ ਵੀਰੇ।
ਤੇ ਜੋੜਾ ਪਾਉਣਾ ਹੋਇਆ ਕਿਸੇ ਨੇ ਕਰ ਦਾਂਗੇ।
ਹਾਂ ਵੀਰੇ, ਨੰਬਰ ਨਾ ਅਠਾਨਵੇਂ ਪੰਜ ਸੌ ਅਠਵੰਜਾ ਅਠਾਈ ਨੌ ਸੌ ਉਨਾਸੀ,
ਨੰਬਰ ਬੋਲ ਦਿਓ ਜੀ। ਹਾਂਜੀ, ਅਠਾਨਵੇਂ ਪੰਜ ਅਠਵੰਜਾ ਅਠਾਈ ਨੌ ਸੌ ਉਨਾਸੀ ਬਾਈ ਦਾ ਨੰਬਰ ਹੈ।
ਅਠਾਈ ਨੌ ਸੌ ਉਨਾਸੀ।
ਪਿੰਡ ਕਿਲਾ ਬਠੂਹਾ, ਤਹਿਸੀਲ ਧੂਰੀ ਤੇ ਜ਼ਿਲ੍ਹਾ ਸੰਗਰੂਰ।
ਚਾਰ ਚੂਰ ਤੇ ਤਾਂ ਵੀਰੇ ਵੱਧ ਦੇ ਦੇਣਗੀਆਂ ਦੁੱਧ।
ਠੀਕ ਹੈ ਜੀ। ਆ ਸੰਪਰਕ ਬਾਈ ਨਾਲ ਕਰ ਲਿਓ।
ਹਾਂ, ਜੇ ਚਾਰ ਪੈਂਦਾ ਰਿਹਾ।
ਪਸ਼ੂ ਦੋ ਦਿਖਾਤੇ, ਇੱਕ ਆ ਤੀਹ ਕਿਲੋ ਤਿਆਰ ਦੁੱਧ ਵਾਲੀ ਨਾਲ ਵੱਛੀ, ਤੇ ਇੱਕ ਸੱਜਣੋਂ ਦਿਖਾਤਾ ਦੋ ਦੰਦ ਵੱਛੀ ਦਾ ਤੋਹਫਾ। ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਸੰਪਰਕ ਕਰ ਲਿਓ। ਧੰਨਵਾਦ ਜੀ।